ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ malkeetbai two ਚ।
ਹੂੰ malkeetbai two ਠੀਕ ਹੈ ਜੀ।
ਹੂੰ ਮੰਡੀ 'ਚ ਬਾਈ ਪਹੁੰਚੇ ਹੋਏ ਆ।
ਮੀਂਹ ਰਾਤ ਫੇਰ ਪੈ ਲਿਆ, ਕਿੰਨੀਆਂ ਰਾਤ ਫੇਰ ਪੈ ਲੀਆਂ ਉਹਦੇ।
ਰਾਤ ਮੀਂਹ ਫੇਰ ਪਿਆ ਏ, ਬਾਕੀ ਹੁਣ ਮੌਸਮ ਸਾਫ਼ ਹੋ ਗਿਆ ਜੀ। ਹੈਗੀ ਆ ਕਿਤੇ ਕਿਤੇ ਬੱਦਲ ਬਾਈ ਜੀ। ਤੇ ਜੀਰੀ ਤਾਂ ਨਿਸਰਿਆ ਹੀ ਸਾਰੀ ਤਕਰੀਬਨ ਹੁਣ, ਬੱਲ ਲੱਗ ਗਈ ਝੁਕਣ ਹੁਣ ਜੀਰੀ ਥੱਲੇ ਨੂੰ।
ਹੁਣ ਬਸ ਥੱਲੇ ਲੱਗ ਹੀ ਜਾਣ ਝੁਕਣ, ਝੁਕਣ ਲੱਗ ਗਈ ਹਲੇ, ਹਾਂ ਝੁਕਣ ਲੱਗ ਗਈ ਹੁਣ ਥੱਲੇ ਜਾਂਦੀ ਆ ਦੇ। ਜਿਉਂ ਜਿਉਂ ਹੁਣ ਦਾਣੇ ਦਾ ਦੁੱਧ ਵਧੀ ਜਾਣਾ, ਵਜਨ ਵਧੀ ਜਾਣਾ, ਹੁਣ ਥੱਲੇ ਨੂੰ ਜਾਈ ਜਾਣਾ। ਹੁਣ ਗੋਭ ਸੁੱਕੀ ਵੀ ਨਹੀਂ ਕੋਈ ਵੀ, ਹੱਸ ਵੀ ਰਹਿ ਗਈ ਹੈਂ।
ਹੂੰ ਹੂੰ ਸਪਰੇਅ ਦਾ ਫਾਇਦਾ ਇੱਕ ਹੈ।
ਜਿੱਥੇ ਮਰਜ਼ੀ ਮਾਰ ਲਾ ਕੈਮਰਾ, ਕੋਈ ਗੋਭ ਨਹੀਂ ਸੁੱਕੀ ਵੀ ਹੈਗੀ।
ਨਹੀਂ, ਜਿਹੜੀ ਚਿੱਟੀ ਜਿਹੀ ਬੱਲ ਹੋ ਕੇ ਨਿਕਲ ਜਾਂਦੀ ਆ, ਉਹ ਨਹੀਂ ਹੈਗੀ ਬਾਈ ਚ, ਕਿਉਂਕਿ ਇਹਦੇ
ਰਾਤ ਵੀ ਖਾਸਾ ਪੈ ਲਿਆ। ਅਰੇ ਖਾਸੀਆਂ ਕਿੰਨੀਆਂ ਹੋ ਗਈਆਂ ਦੇਖ, ਉੱਪਰ ਪਾਣੀ ਦੇਖ ਕਿੰਨਾ ਟਿਕਿਆ ਪਿਆ ਲੈ ਹੈਂ, ਲੈ ਖਾਸਾ ਹੋ ਲਿਆ।
ਹੂੰ ਹੂੰ ਬਾਕੀ ਪਾਣੀ ਪਾਣੀ ਬੰਦ ਕਰਤੇ ਆ ਤਾਂ ਹੁਣ।
ਉਰੇ ਪਤਾ ਨਹੀਂ ਨਾ ਲੱਗਦਾ ਤੇੜ ਕਰਕੇ।
ਪਹਿਲਾਂ ਚਲਾਤੀ ਤੀ ਮੋਟਰ ਆਪਾਂ ਨੇ, ਭਰ ਲਿਆ ਵਿੱਚ ਨੂੰ ਇੱਕ ਵਾਰ ਸਾਰਾ ਹੀ,
ਠੀਕ ਹੈ
ਹੁਣ ਮੋਟਰ ਹੈਗੀ ਬੰਦ।
ਯਾਰ, ਗੰਨੇ ਵੀ ਫੜਦੀ ਤਾਂ ਹੈਗੀ ਮੰਡਲੀ ਧਰਤੀ। ਉਹ ਦੇਖ ਤਾਂ ਲਵਲੀ ਵਾਲੇ ਖੇਤ ਮੈਂ ਤਾਂ ਗੰਨਾ ਟੌਪ ਦਾ ਖੜਾ ਹੈ।
ਫੱਗਣ 'ਚ ਬੀਜੇ ਗੰਨਾ ਉਰੇ, ਫੱਗਣ 'ਚ।
ਜਿਹੜੀ ਕੱਤ ਕੇ ਨਾ ਬੀਜੇ ਉਰੇ ਹਨਾ, ਉਰੇ ਹੋਵੇ ਫੱਗਣੀ ਹੋਵੇ ਵੀ ਉਹ ਪਲਾਟ ਜਿਹੜਾ ਪਰਲਾ, ਉੱਥੇ ਪੁੱਛਾਂਗੇ ਉਹਨਾਂ ਨੂੰ, ਜਿਹੜਾ ਉਹ ਪਲਾਟ ਪਰਲਾ ਹੈ।
ਹੂੰ ਹੂੰ
ਨਾਲੇ ਸੜਕ ਲੱਗਦੀ ਜੋ ਪਾਸੇ ਸੜਕ ਲੱਗਦੀ ਉਹਨੂੰ, ਇੱਕ ਰਸਤਾ ਜਾਂ ਸਵਾਰ ਕੇ ਚੰਗੀ ਤਰ੍ਹਾਂ ਰਾਹ ਲਾ ਵਿੱਚ, ਠੀਕ ਨੀ?
ਬਸ ਜਿੱਥੇ ਮਰਜ਼ੀ ਬਸ, ਨਾਲੇ ਜ਼ਮੀਨ ਬਦਲ ਜਾਂਦੀ ਹੈ।
ਹਾਂ ਰਸਤਾ ਹੀ ਮੈਂ ਕਹਿੰਦਾ ਸੱਚ ਰਸਤੇ ਨੂੰ ਚੜਾਵੇ ਸਿੱਧਾ।
ਖੂੰਜੇ ਨੂੰ
ਹਾਂ ਫਿਰ ਸਿੱਧਾ ਟਰੈਕਟਰ ਰੀਲਿਆਂ ਚੜ ਜਾਂਦਾ, ਮੋੜ 'ਚ ਮਾਰਦਾ ਨਾ ਟਰੈਕਟਰ, ਮੋੜ 'ਚ ਮਰ ਜਾਂਦਾ ਟਰੈਕਟਰ।
ਮੋ ਮੋਟਰ
ਨਹੀਂ
ਬਣਾਵੇ, ਤਿਰਛਾ ਬਣਾ ਦੇਵੇ ਸੜਕ ਨੂੰ ਤਿਰਛਾ।
ਹਾਂ ਹਾਂ ਨਾ ਸੜਕ ਨੂੰ ਤਿਰਛਾ ਵੀ ਨਾ ਯਾਰ, ਸਿੱਧਾ ਹੀ ਬਣਾ ਤੂੰ, ਜਾਂ ਸਿੱਧਾ ਹੀ ਬਣਾ, ਤਿਰਛਾ ਬਣਾ ਲਾ ਤਾਂ ਵੀ ਕੋਈ ਨਹੀਂ, ਇੱਕ ਸਾਈਡ ਤੇ ਉਹ ਵੀ ਠੀਕ ਹੈ।
ਹੂੰ
ਇਹ ਫਾਰਮ ਦੇ ਗਾਹਕ ਬਹੁਤ ਆਉਂਦੇ ਨੇ ਹੈ।
ਸਪਰੇਅ ਉਦਣ ਕਰੀ ਐ, ਲਾ ਕਰਤੇ ਅਸਰ ਜਿਹਾ ਨਾ ਸਪਰੇਅ।
ਸਪਰੇਅ ਨੇ ਕਰਤਾ ਕਰਤਾ ਸਰ।
ਹੂੰ
ਉਹ ਬੇਲ ਦੇਖਣੀ ਸੀ ਉਹ ਹਾਲ ਯਾਰ, ਉਹ ਟੋਬੇ ਕੋਲ ਦੇਖਣੀ ਸੀ, ਉਹ ਥੋੜੀ ਬੇਲ ਵਿੱਚ ਨੂੰ ਨੱਠਦੀ ਆ, ਜੇ ਮਰ ਗਈ ਕਿ ਨਹੀਂ।
ਚੱਲ ਜਾ ਕੇ ਆਉਂਦੇ, ਇੱਧਰ ਵੀ ਆ ਜਾ।
ਹੂੰ
ਜੀਰੀ ਬੂਝਾ ਬਹੁਤ ਕਰਦੀ ਆ ਉਰੇ, ਹੋਰ ਗੱਲਾਂ ਦੀਆਂ ਗੱਲਾਂ ਹਨਾ।
ਨੱਕਰ ਦਾ ਫਰਕ ਹੈ, ਨੱਕ ਦਾ ਫਰਕ ਆ। ਫਾਰਮ ਦੇ ਮੈਂ ਗਾਹਕ ਆਈ ਜਾਂਦੇ, ਖੜਦਾ ਨਹੀਂ ਕੋਈ
ਕੁਛ ਨਹੀਂ ਪਤਾ ਹਲੇ, ਖਬਰੇ ਕਿਆ ਕਰਨਾ ਇਹਨਾਂ ਨੇ।
ਹੈਂ।
ਆਪਾਂ ਨੂੰ ਮੈਂ ਕਹਿੰਦਾ ਦਸ ਸਾਲ ਹੋ ਗਏ ਹੋਣੇ ਆ ਜ਼ਮੀਨ 'ਚ।
ਕਿੱਥੇ ਉਰੇ ਬਾਈ ਖਬਰੇ ਵੱਧੇ ਹੋ ਗਏ ਹੁਣ
ਨਹੀਂ, ਦਸ ਹੋ ਗਏ, ਦੋ ਪੰਚਾਇਤਾਂ ਭੰਗ ਹੋ ਲੀਆਂ।
ਦੋ ਪੰਚਾਇਤਾਂ।
ਜਦ ਬਾਪੂ ਬਣ ਜਦ ਬਾਪੂ ਬਣਿਆ ਹੀ ਬਣਿਆ ਤਾਂ ਆਪਾਂ ਨੇ ਜਦ ਭਾਈ ਦੀ ਪਹਿਲੇ ਸਾਲ ਇਹ ਪੰਜ ਸਾਲ ਬਾਪੂ ਦੀ ਪੰਚਾਇਤ ਤੀ, ਪੰਜ ਸਾਲ ਹੁਣ ਆਹ ਸਰਪੰਚ ਦੀ ਲੱਗ ਗਈ।
ਹਾਂ ਹੂੰ ਹੂੰ ਆਹੋ ਹਾਂ
ਹੋ ਦਸ ਸਾਲ ਹੋ ਗਏ ਜ਼ਮੀਨ ਨੂੰ ਇਹਨੂੰ।
ਹਾਂ ਸਾਡੇ ਮੈਨੂੰ ਹੁਣ ਤੇ ਮੂਹਰੇ ਮੈਂ ਜਾਲਾ ਮੈਂ ਤੋੜਦਾ, ਖੜ ਜਾ।
ਲੈ ਜਾ ਤੂੰ ਤੋੜ ਲੈ।
ਆਹ ਦੇ ਛਿਟੀ ਲੈ ਇੱਥੇ ਤੇ ਤੋੜ ਛਿਟੀ ਆਏ। ਤੂੰ ਤਾਂ ਦੇਖ ਕਿੰਨੇ ਹੋਏ ਉਰੇ ਸਾਲੇ ਹੈਂ।
ਹੂੰ ਹੂੰ
ਆ ਜਾ ਆਏ ਆ ਲੈ, ਕੱਪੜੇ ਵੀ ਗਿੱਲੇ ਹੋ ਜਾਂਦੇ ਨੇ ਸਾਲੇ ਸਾਜਰੇ ਸਾਜਰੇ ਦਾ। ਹਾਂ
ਦਸ ਸਾਲ ਜੀਰੀ ਲਾਈ ਆ,
ਹਾਂ,
ਆਹ ਸਾਲ ਸਭ ਤੋਂ ਤਕੜੀ ਜੀਰੀ ਆ, ਨਿਕਾਲ ਦੇਖਦੇ ਆ।
ਮੱਕੀ ਦਾ ਜਾਲਾ ਬਹੁਤ ਹੈ ਨਾ।
ਹੂੰ
ਆ ਦੇਖ ਬੈਠੀ
ਉਹਦੇ ਬੈਠੀ ਮੱਖਣੀ,
ਇਹ ਲੈ ਕੱਕਣਾ ਬੁਣਿਆ ਪਿਆ ਹੈ ਨਾ।
ਸਭ ਆਪਣੇ ਆਪਣੇ ਕੰਮ ਲੱਗੇ ਹੋਏ ਆ।
ਫੂਕਤਾ ਕੱਖ ਦਾ ਕੱਖ ਫੂਕਤਾ
ਹੂੰ ਹੂੰ
ਲੈ ਭਾਈ ਹੋ ਗਿਆ ਰਲਾ ਇਹਨ ਚੱਕ ਦੀ ਵੇਲ ਬੂਲ ਜੀ।
ਚੱਕਤੀ
ਠੀਕ ਹੈ। ਆਹ ਦੇਖ ਵੇਲ ਕਿੱਕਣਾ ਵਿੱਚ ਟੋਬੇ ਦੇ ਹਨਾ।
ਵਿੱਚ ਟੋਬੇ ਤੇ ਹੈਗੀ ਆ। ਸਪਰੇਅ ਵੱਜ ਜਵੇ ਨਾ ਸਾਰੇ ਚ।
ਟੋਬਾ ਵੀ ਕਾਹਦਾ ਰਹਿ ਗਿਆ, ਅੱਧਾ ਤਾਂ ਭਰ ਗਿਆ ਇਹ।
ਹਾਂ
ਆਹ ਤੇ ਖਾਰਾ ਪੈ ਪੈ ਕੇ ਹੈ।
ਹੂੰ
ਪਰ ਤੂੰ ਤਾਂ ਦੁਨੀਆ ਤੇ ਜੰਮਿਆ ਉਰੇ ਸ਼ੈੱਡ 'ਚ।
ਤੂੰ ਤਾਂ ਬਹੁਤ ਹੈ,
ਕੁਛ ਨਹੀਂ ਸਾਲਾ ਬੰਦਾ ਜਿੰਨਾ ਚਿਰ ਰਹੇਗਾ ਬੰਦਾ ਉਹ ਠੀਕ ਹੈ, ਨਹੀਂ ਫਿਰ ਜਾੜਾ ਹੀ ਪੈਂਦਾ।
ਉਹ ਤਾਂ ਹੈ ਕੋਈ ਵੀ ਆ।
ਹੁਣ ਕਿਹੜਾ ਦੇਖਦਾ ਜਿੱਥੇ ਨਹੀਂ ਤੇ ਦਰਖਤ ਉੱਥੇ ਵੀ ਜੰਮੇ ਸਾਲੇ।
ਹੂੰ
ਹੁਣ ਥੱਲੇ ਦੇਖਦਾ ਦਰਖਤ ਜੰਮੇ ਖੜੇ ਆ। ਇੱਕ ਸਾੜੇ ਵਾਲੀ ਜਗ੍ਹਾ ਸਾਫ਼ ਆ ਉੱਥੇ ਜਿੱਥੇ ਬੈਠੇ ਤੇ ਅਸੀਂ, ਬਾਕੀ ਸਾਰੇ ਤੂੰ ਤੇ ਤੂੰ ਤੇ ਖੜਾ ਹੈ।
ਹੂੰ
ਠੀਕ ਹੈ ਜੀ।
ਸਪਰੇਅ ਹੁਣ ਇਹਨੂੰ ਕਰਾਉਣੀ ਕਿ ਲੋੜੇ ਨਹੀਂ ਹਲੇ?
ਹਾਲੇ ਦੇਖ ਤੂੰ, ਹਲੇ ਦੇਖਾਂਗੇ, ਹਲੇ ਹੋਰ ਹਲੇ ਹਲੇ ਲੋੜ ਤਾਂ ਹੈ ਨਹੀਂ ਕਾਹਦੀ ਦੀ।
ਹੂੰ ਨਿਗਾਹ ਰੱਖੀ ਬਸ ਹੁਣ,
ਨਿਗਾਹ ਤਾਂ ਇਹ ਹੋਵੇ ਠੀਕ ਆ ਹਲੇ।
ਹਲੇ ਤਾਂ ਠੀਕ ਆ।
ਹਾਂ ਨਾਲੇ ਇਹ ਜਿਹੇ ਮੈਂ ਕਿਹੜੇ ਸਪਰੇਅ ਹੋਣੀ ਹੈ।
ਆਹ ਕਿਆ ਚੱਕਰ ਹੋ ਗਿਆ ਦੇਖ,
ਇਹ ਸਾਲਾ ਬੀ ਬੀ ਇਹ ਹੋ ਲੱਗਦਾ ਬੂਟਾ ਮੈਨੂੰ।
ਛੀ ਫਲੈਟ ਵਾਂਗ ਹੋਇਆ ਹੋਇਆ।
ਹੂੰ ਲਿਆ ਸਾਲੇ ਪੱਟੀ ਨੂੰ ਹੈ ਉਰੀ ਆਹੀ ਇੱਕ
ਗੇਰ ਗੇਰ ਵੱਢ ਕੇ ਬਾਹਰ
ਲਿਆ।
ਇੱਕੇ ਆਹੀ ਪੱਟ ਦੇ ਬਸ ਆਇਆ।
ਓਹੋ ਉਹ ਨਹੀਂ ਹੈਗਾ ਕੁੜੀ ਚੋ ਗੁੱਟੀ ਲਾਈ ਵੀ ਭਈਆਂ ਨੇ ਉਰੇ, ਗੁੱਟੀ ਲਾਤੀ ਆਏ ਮੁੱਠੀ ਉਹ ਆਇਆ ਉਹ ਹੋਇਆ ਵਿਆ।
ਹਾਂ ਹਾਂ ਉਹੀ ਆ, ਕੱਢ ਦੇ ਕੱਢ ਦੇ, ਸਿੱਟ ਦੇ ਬਾਹਰ ਕੱਢ ਕੇ, ਬਿਮਾਰੀ ਪਾਊਗਾ,
ਲੈ
ਕੱਢ ਦੇ।
ਚੱਲ ਫਿਰ
ਚੱਲ ਅੱਗੋਂ
ਉਹਰਾ ਜੇ ਗੁੱਟੀ ਇੰਨੀ ਭਈਆਂ ਨੇ ਲਾਈ ਵੀ ਦੀ
ਗਲ ਗਈ ਆ, ਜਿਹੜਾ ਪੱਤਾ ਜਿਹਾ ਤੋੜ ਦੇ ਇਹਨੂੰ ਵੀ, ਜਿਹੜਾ ਮਾੜਾ ਮੋਟਾ ਹੋਆ ਖਿੱਚਦੇ ਖਿੱਚਦੇ ਸਾਲਾ ਖਰਾਬ ਕਰੂਗਾ ਕੰਮ ਇਹ।
ਸੰਗਣੇ ਕਰਕੇ ਆ ਨਾ।
ਹੂੰ
ਲੈ ਚੱਲ ਉਰੇ ਨਾ ਮੈਂ ਇੰਨੀ ਮੁੱਠੀ ਲਾਈ ਵੀ ਸੀ, ਮੈਂ ਭਈਆਂ ਨੂੰ ਕਹਿੰਦਾ ਮੈਂ ਮੁੱਠੀ ਲੁੱਠੀ ਲਾ ਦਿਓ ਜਾਂ ਪਨੀਰੀ ਬਚ ਗਈ ਬਾਅਦ ਮਾ ਮੈਂ ਫਿਰ ਪੱਟ ਕੇ ਡੱਕਾ ਲੱਗ ਜਾਂਦਾ ਕਿਧਰੇ ਜਿੱਥੇ ਯਾਰ ਡੱਕਾ ਮਾਰਿਆ ਉਹਦਾ ਉਹ ਲੱਗਿਆ ਵਾ ਉਹ ਤਾਂ ਸਾਫ਼ ਹੈ, ਉਹੀ ਤੇ ਗੁੱਟੀ ਲੱਗੀ ਵੀ ਦੀ।
ਹੂੰ ਉਹੀ ਆ, ਆਲੇ ਦੁਆਲੇ ਤਾਂ ਸਾਫ਼ ਪਈ ਸਾਰੀ, ਉਹੀ ਜੀ ਗੁੱਟੀ ਉਹਦੀ ਉਹ ਹੋ ਗਈ। ਉਹ
ਹੂੰ
ਚੱਲੀਏ ਦੇਖੀਏ ਫਿਰ।
ਚੱਲ ਫਿਰ ਦੇਖੀਏ ਉੱਧਰ। ਉਹ ਜਗ੍ਹਾ ਸਾਫ਼ ਹੈ ਜਿੱਥੇ ਆਪਾਂ ਬੈਠੇ ਕਰਦੇ ਤੇ ਕਿ ਜੰਮਿਆ ਉੱਥੇ ਵੀ ਕੱਖ ਹੈ।
ਚੱਲ ਚੱਲ, ਨਾ ਨਾ ਉਹ ਤਾਂ ਸਾਫ਼ ਹੈ, ਸਾਫ਼ ਹੈ।
ਤਿਲਕਣ ਦੇਖ ਲੈ ਕਿੰਨੀ ਆ ਵੀ ਉਰੇ,
ਹੂੰ
ਬਹੁਤ ਤਿਲਕਣ ਹੈ।
ਲੋ ਜੀ ਬਾਈ, ਘਰਾਂ ਪਹੁੰਚ ਗਏ ਬਾੜੇ 'ਚ ਇੱਧਰ, ਤੇ ਉਹ ਬੈਠੀ ਸਾਡੀ ਦਾਦੀ, ਪੱਖਾ ਚੱਲ ਰਿਹਾ।
ਹਾਂ,
ਰਾਖੀ ਬੈਠੀ ਡੰਗਰਾਂ ਦੀ, ਮੈਂ ਦਾਦੀ ਰਾਖੀ ਬੈਠੀ ਡੰਗਰਾਂ ਦੀ ਉੱਧਰ।
ਬੈਠੀ ਜਾਗਦੀ ਹੈ ਉਧਰ, ਲੈ ਪੱਖਾ ਲਾਇਆ ਤੇ ਬੈਠੀ ਹੈ।
ਲੋ ਬੈਠੀ ਆ, ਹਾਂ, ਆਰਾਮ ਨਾਲ ਬੈਠੀ।
ਏਸੀ ਮਾਰੀ ਬਹਿੰਦੀ ਹੈਗੀ, ਕਈ ਠੰਡ ਲੱਗਦੀ ਹੈ, ਉੱਧਰ ਨਹੀਂ ਬੈਠਣਾ ਇਹਨਾਂ ਉਰੀ ਬੈਠਣਾ।
ਏਸੀ ਵੀ ਲਾਇਆ ਵਾ ਬਾਈ ਇਹਨੇ। ਹਾਂ, ਉਮਰ ਦੇ ਹਿਸਾਬ ਨਾਲ ਫਿਰ।
ਹਾਂ, ਕੱਟਾ ਦੇਖ ਲੈ, ਠੰਡ ਪੂਰਾ ਉੱਪਰ ਹੀ ਗਿਆ ਮੈਂ ਇਹਦਾ ਕੱਟਾ ਕਰ, ਇੱਕ ਤਾਂ ਕਾਲਾ ਲੈ ਕੇ ਇੱਕ ਬੈਠਾ ਰਾਜਾ ਕੱਲਾ ਹੀ।
ਬਾਕੀ ਆਹ ਭਾਈ ਇੱਕ ਕੱਟਾ ਕਾਲਾ ਲੈ ਗਿਆ ਤੇ ਇੱਕ ਬੈਠਾ ਉਹ।
ਲੜਾਉਂਦੇ ਇਹਨਾਂ ਵੀ ਹੁਣ ਲੜਾ ਕੇ ਬੰਨ ਦਿੰਦਾ।
ਹੂੰ, ਹੁਣ ਅੰਦਰ ਬੰਨ ਦੇਣੀ ਉਹਨਾਂ ਨੇ।
ਆਹ ਤਾਂ ਮੈਂ ਤਾਂ ਖੋਲਣ ਲੱਗਿਆ ਸੀ ਵੀਰ, ਆਹ ਤਾਂ ਹੁਣ ਨਾ ਖੜਕਦਾ ਬਹੁਤ ਆ ਆਹ ਚੀਜ਼ ਨਾ ਜਿਹੜੀ ਇਹ ਹਿੱਲਦੀ ਬਹੁਤ ਆ ਜਿਹੜੀ।
ਹੂੰ, ਹਿੱਲਦੀ ਆ ਇਹ। ਤੇ ਬਾਈ ਤਿੰਦੇ ਤੇ ਲਿਆ ਤਾ ਸੱਤ ਹਜ਼ਾਰ ਦਾ ਕੂਲਰ ਛੇ ਦਾ, ਹੈਨਾ? ਮੈਂ ਕਹਿੰਦਾ ਬਹੁਤ ਟਾਈਮ ਹੋ ਗਿਆ ਇਹਨੂੰ।
ਛੇ ਸੱਤ ਹਜ਼ਾਰ ਥੋੜ੍ਹਾ ਲਿਆ ਤਾ, ਪੈਂਤੀ ਸੌ ਦਾ ਲਿਆ ਤਾ,
ਹੂੰ, ਪੈਂਤੀ ਸੌ ਦਾ, ਪਤਾ ਨਹੀਂ ਚਾਰ ਹਜ਼ਾਰ ਦਾ, ਪਤਾ ਨਹੀਂ ਪੈਂਤੀ ਸੌ ਦਾ ਲਿਆ ਤਾ।
ਇੱਥੇ ਹੀ ਲਿਆ ਤਾ, ਕਈ ਸਾਲ ਹੋ ਗਏ।
ਹੂੰ ਹੂੰ, ਇਹਨੂੰ ਤਾਂ ਹੋ ਗਏ ਹੋਣੇ ਮੈਂ ਕਹਿੰਦਾ ਸਾਲੇ ਸੱਤ ਅੱਠ ਸਾਲ।
ਹੋ ਗਏ ਹੋਣੇ ਭਾਈ, ਹੋ ਗਏ ਹੋਣੇ।
ਹੈਂ, ਉਹ ਲੁਚਕਦਾ, ਉਹ ਗਲਿਆ ਗੁਲਿਆ ਨਹੀਂ ਕਿਸੇ ਪਾਸੇ ਤੇ, ਦੇਖ ਲੈ।
ਸਾਡੇ ਲਾੜੇ ਨਾਲ ਜਾਮ ਲੱਗੇ ਵਾ ਲੜਾਂ ਨੂੰ ਜਮਾਂ ਹੀ, ਕਿਆ ਕਰੀਏ ਇਹਨੂੰ?
ਹੂੰ, ਇਹਦੀ ਸਾਡੀ ਬਾਈ ਸਲਾਹ ਇਹ ਵੀ ਇਹਨੂੰ ਆਹ ਕਰਕੇ ਉਰੇ ਤੇ ਖੋਲ ਕੇ ਇਹਨੂੰ ਦੂਏ ਲੋਟ ਫਿੱਟ ਕਰਾ ਦਈਏ
ਆਹੋ,
ਦੁੱਲੇ ਕੋਲ ਤੇ ਫਿਟਿੰਗ ਕਰਾਉਣੀ ਆ।
ਉਹ ਦੁੱਲੇ ਨੇ ਬਣਾਏ ਵੇ ਤੇ ਬਹੁਤ ਵਧੀਆ, ਤਾਂ ਹੀ ਮੈਂ ਕਹਿੰਦਾ ਵੀ ਇਹ ਮੋਟਰ ਕੱਢ ਲੈਣੀ ਆਪਾਂ ਨੇ, ਕੁਆੜੀ ਨੇ ਕਿਆ ਦੇਣਾ ਹੈ?
ਹੂੰ,
ਉਹਨੇ ਬਣਾ ਕੇ ਚੌਕਟਾ ਡੰਗਰਾਂ ਨੂੰ ਪੱਖਾ ਬਣਾ ਦੇਣਾ ਇਹ, ਉੱਪਰ ਜਾਲੀ ਲਾ ਲੈਣੀ ਉਹਨੇ।
ਹਾਂ, ਉਹ ਡੰਗ।
ਜੇ ਉੱਪਰ ਆਹ ਜਾਲੀ ਲਾਈ ਵੀ ਨਾ, ਆਹ ਜਾਲੀ ਲਾ ਦਿੰਦਾ ਫਰੇਮ ਬਣਾ ਕੇ ਇੱਕਣਾ ਹੀ
ਹੂੰ, ਹਾਂ, ਉਹਨੂੰ ਕਹਿ ਦੇਣਾ ਵੀ ਬਣਾ ਕੇ ਲਾ ਦੇ।
ਵੀ ਫਿਰ ਵਿੱਚ ਨਾ ਡੰਗਰਾਂ ਵਾਲੇ ਨੂੰ ਇਹਦਾ ਖਤਰਾ ਚੱਕਿਆ ਜਾਂਦਾ। ਮੈਂ ਤਾਂ ਹੀ ਕਹਿੰਦਾ ਵੀ ਖੋਲ ਕੇ ਡੰਗਰਾਂ ਨੂੰ ਬਣਾਈਏ ਇਹਨੂੰ, ਜਿੱਧਰ ਮਰਜ਼ੀ ਚੱਕ ਕੇ ਰੱਖ ਦੇ, ਚਾਹੇ ਆਪ ਨੂੰ ਲਾ ਲੈ ਇਹਨੂੰ ਕਿਆ ਹੈ।
ਹਾਂ ਹਾਂ, ਬਣਾ। ਹੂੰ, ਉਹ ਤਾਂ ਹੈ। ਹੂੰ
ਆ ਮੋਟਰ ਤਾਂ ਚੱਲਦੀ ਉਹ ਹੈ
ਹੂੰ ਹੂੰ
ਕਿਆ ਫਿਰ ਤੂੰ ਖੋਲਦਾ ਹੁਣ ਇੱਕ ਸੁੱਚ ਲਵਾ ਦੂੰਗਾ, ਠੀਕ ਨਹੀਂ?
ਹਾਂ।
ਆਹ ਜਗਾੜ ਤਕੜਾ, ਮੈਂ ਕਿਹਾ ਜੇ ਪੱਤੀਆਂ ਵੱਜ ਜਾਣ, ਆਹੀ ਪੱਤੀਆਂ ਉਹਨੇ ਵੈਲਡ ਕਰ ਦੇਣੀ ਹੈ। ਆਹਾ ਆ ਨਾ ਨਾ ਖੋਲ ਦੇਣਾ ਇਹਨੂੰ, ਡੀਲ ਡੀਲ ਸਿੱਟਤਾ ਮੈਂ ਉੱਪਰ
ਹੂੰ, ਫਿਰ ਉਹਦੇ ਕੋਲੇ ਲਿਜਾਣਾ ਪੈਣਾ ਚੱਕ ਕੇ, ਇਹ ਖੁੱਲਣਾ ਨਹੀਂ। ਹੂੰ, ਦੇਖ ਲੈ ਜੇ ਖੁੱਲਦੇ ਆ।
ਖੋਲ ਦੇਣਾ। ਆਹ ਤਾਂ ਖੋਲਤੀ ਉਹਲੀ ਫਰੇਮ ਆਹ ਤਾਂ ਖੋਲਤੀ ਉਧਰ ਲਈ ਤਾਂ ਦੇ।
ਚੱਲ ਇਹਨੂੰ ਖੋਲ ਕੇ ਦੇਖ ਲੈ।
ਹਾਂ, ਡੀਲ ਸਿੱਟ ਦਿੰਦੇ ਹੋਰ।
ਹੂੰ, ਬਾਕੀ ਆ ਛੱਤੀ ਸੌ ਬਾਈ ਇੱਧਰ, ਇਹ ਵੀ ਸ਼ੈੱਡ ਥੱਲੇ ਖੜਾ ਏ। ਬਾਈ ਨੂੰ ਪਤਾ ਨਹੀਂ ਕਿਹਨੇ ਕਹਿ ਤਾ ਵੀ ਟਰੈਕਟਰ ਬਾਹਰ ਖੜਾਉਂਦੇ ਆ।
ਹਾਂ
ਮੈਂ ਕਿਹਾ ਜੀ ਟਰੈਕਟਰ ਕਹਿੰਦਾ ਬਾਹਰ, ਕਹਿੰਦਾ ਬੰਦਾ ਕਹਿੰਦਾ ਟਰੈਕਟਰ ਬਾਹਰ ਖੜਾਉਂਦੇ ਆ ਉਹ। ਕਹਿੰਦਾ ਮੈਂ ਕਿਹਾ ਕੋਈ ਫਰਕ ਨਹੀਂ ਮੈਨੂੰ ਤਾਂ, ਵੀ ਅਸੀਂ ਤਾਂ ਤਿਆਰ ਕਰਾਉਣਾ ਏ, ਵੀ ਕਿਤੇ ਨਹੀਂ ਜਿੱਥੇ ਖੜਾਉਂਦਾ ਮੇਰੇ ਵੱਲ ਤੇ ਕਹਿੰਦਾ ਗਲੀ 'ਚ ਖੜਾ ਦੇਵੇ।
ਹਾਂ ਹਾਂ, ਠੀਕ ਹੈ ਗੱਲ।
ਹੂੰ
ਉਹ ਇੱਥੇ ਰੇਤਾ ਤਾਂ ਹੀ ਤਾਂ ਖੜਦਾ ਯਾਰ, ਹੁਣ ਮਿੱਟੀ ਸਿੱਟੀ ਆ ਰਹੀ ਆ ਕੇ ਪੰਜ ਛੇ ਰੇੜੀਆਂ ਨਹੀਂ ਮੁੜਦਾ ਨਹੀਂ ਰਹੇਗਾ।
ਹੂੰ, ਬਾਕੀ ਹਾਂ ਬਾਈ ਅੰਦਰ ਹੀ ਖੜਦਾ ਟਰੈਕਟਰ ਤਾਂ।
ਤੇ ਉਹਦਾ ਫਿਰ ਜਨਰੇਟਰ ਜਿਹਾ ਪਾਇਆ ਹੁੰਦਾ, ਫਿਰ ਬਾਹਰ ਕੱਢਦਾ ਤਾਂ ਦੋ ਦਿਨ, ਇੱਕ ਦੋ ਦਿਨ ਖੜੇ ਆ
ਹੂੰ, ਬਾ ਕਹਿੰਦਾ ਕਰਾ ਦੇਣਾ ਆਪਾਂ ਨੇ, ਖੜ ਜਾ ਥੋੜ੍ਹਾ ਜਿਹਾ ਟਾਈਮ ਬਸ ਹੁਣ।
ਕਰਾ ਦਿੰਦੇ ਆ।
ਕਹਿੰਦਾ ਤਿਆਰੀ ਕਰਾ ਕੇ ਕਹਿੰਦਾ ਇਹਦੀ ਫਿਰ ਬਣਾਉਂਦੇ ਇਹਨੂੰ ਐਨ।
ਹੋਰ ਚੌਵੀ ਘੰਟੇ ਸਾਡੀ ਬੀਬੀ ਬੈਠੀ ਰਹਿੰਦੀ ਸੀ ਰਾਖੀ।
ਰਾਖੀ ਚੌਵੀ ਘੰਟੇ ਬੈਠਦੀ ਆ ਇਹ।
ਇੱਧਰ ਜਾਂਦੀ ਹੋਈ ਧੱਕੇ ਨਾਲ ਜਾਣੀ ਪੈਂਦੀ ਉਧਰ ਨੂੰ। ਆ ਚੱਲ ਹੁਣ ਤਾਂ
ਕੁਛ ਨਹੀਂ ਕੁਛ ਨਹੀਂ, ਬਹਿ ਜਾ ਤੂੰ।
ਕੁਝ ਨਹੀਂ।
ਕੱਢੂਗੇ ਇਹਨੂੰ, ਸਵਾਰੂਗੇ ਇਹਨੂੰ ਕੱਢ ਕੇ ਹੁਣ। ਇੱਕ ਵਾਰੀ ਨਾ ਮੋਗਰੀ ਵੱਜਣੀ ਹੋ ਯਾਰ ਮਿੱਟੀ ਪਰ।
ਹੂੰ, ਤੇ ਖੇਤ ਚੋਂ ਪਾਈ ਆ ਬਾਈ ਲਿਆ ਕੇ ਮਿੱਟੀ ਉਦਣ ਰੇੜੀਆਂ।
ਹਾਂ, ਇਹ ਨਾ ਸੈੱਟ ਹੋ ਜਾਣੀ ਪਾਣੀ ਛਿੜਕੇ ਤੇ, ਪਾਣੀ ਦੇ ਛਿੜਕੇ ਤੇ ਸੈੱਟ ਹੋਣੀ ਆ ਇਹ।
ਹੂੰ
ਆਹੋ, ਠੀਕ ਨੀ? ਪੱਧਰੀ ਹੋ ਕੇ ਨਾ ਫੇਰ ਟਰੈਕਟਰ ਫੇਰ ਅੰਦਰ ਪਾੜ ਦੇਣਾ ਇਹਨੂੰ।
ਬਾ ਠੀਕ ਆ।
ਹੂੰ, ਹਮਾਰੇ ਪੱਧਰੀ ਹੋ ਜੂਗੀ, ਮਿੱਟੀ ਦੱਬ ਜੂਗੀ ਧੂੜ ਹੈ।
ਟਰੈਕਟਰ ਵੀ ਪੱਖੇ ਥੱਲੇ ਖੜਾ, ਮੈਂ ਪੱਖੇ ਥੱਲੇ ਖੜਾ ਏ। ਠੀਕ ਆ, ਚੱਲ ਦੇਖ ਲੈ ਖੋਲ ਕੇ, ਜੇ ਖੁੱਲਦਾ ਨਹੀਂ ਫਿਰ ਦੇਖ ਦੇਖ ਲੈ, ਫਿਰ ਬਣਾਉਂਦੇ ਆ ਦੁੱਲੇ ਨੂੰ ਪੁੱਛਦੇ ਕਿਆ ਕਹਿੰਦਾ।
ਯਾਰ ਖੋਲ ਲੈਣਾ ਬਾ ਹੁਣ। ਦੁੱਲੇ ਨੂੰ ਕਿਆ ਕਹਿਣਾ, ਦੁੱਲੇ ਮੈਂ ਰੱਖੇ ਮੋਟਰ ਦੇ ਆਣੂ ਮੈਂ ਜਗਾੜ ਬਣਾ ਦੇ ਬਸ।
ਹੂੰ, ਟਰਾਲਾ ਵੀ ਛੱਡ ਕੇ ਆਉਣਾ ਉਹਦੇ ਕੋਲ ਅੱਜ, ਦੇਖਦਾ।
ਆਹੋ
ਠੀਕ ਆ।
ਚੱਲ।
ਮੀਂਹ ਪੈ ਰਿਹਾ ਬਾਈ ਰਾਤ ਦਾ,
ਰਾਤ ਦਾ ਲੱਗਾ ਵਾ ਦੋ ਵਜੇ ਦਾ ਇਹ।
ਦੋ ਵਜੇ ਦਾ ਹਵਾ ਚੱਲ ਰਹੀ ਹੈ।
ਬੱਦਲ ਦੇਖਾ ਬਾਹਰ ਲੱਕ ਕੇ ਨਹੀਂ ਕਿਹਾ ਜਾ ਜਾਂਦਾ।
ਹੂੰ, ਤੇ ਹੁਣ ਆਪਾਂ ਇੱਧਰ ਗੇੜਾ ਮਾਰਨ ਆ ਗਏ ਆਪਣੇ ਖੇਤਾਂ ਵੱਲ। ਪਹੀ 'ਚ ਮੋਟਰਸਾਈਕਲ ਵੀ ਆਪਾਂ ਨੇ ਉਰੀ ਖੜਾਤਾ ਅੱਧਾ ਕਿਲੋਮੀਟਰ ਪਰ।
ਆਟੋਮੈਟਿਕ ਆਉਣਾ ਵੀ ਥਾਂ ਨਹੀਂ ਦਾ, ਆਟੋਮੈਟਿਕ ਲੱਗਿਆ ਹੋਇਆ ਰਾਤ ਕੱਲ ਦਾ ਤਾਂ ਆਪਣਾ ਪੈ ਗਿਆ ਲੱਗਦਾ ਇਹ ਮੈਂ ਨਿਕਲਣ ਨੂੰ ਕੀ ਕਰਦਾ ਹੈ।
ਹਾਂ ਹਾਂ, ਹੋਰ
ਇੱਕ ਰਾਤਾ ਸਾਡਾ ਬੀਡੀ ਰੋਡ ਆ ਇਹ। ਕਹਿੰਦੇ ਡੇਢ ਸੌ ਵਾਲਾ ਬੌਂਡ ਕਰਾਓ, ਦੋ ਸੌ ਵਾਲਾ ਦੇ ਚਲੋ ਰਸਤਾ
ਰਸਤਾ ਖਰਾਬ ਹਲੇ ਬਾਈ ਕਹਿੰਦੇ ਡੇਢ ਸੌ ਵਾਲਾ ਬੌਂਡ ਹੈਗਾ ਬਾਈ, ਡੇਢ ਸੌ ਬੌਂਡ ਵਾਲਾ ਰਸਤਾ ਉਹ ਰਹਿੰਦਾ, ਸੌ ਕੁਆਂਟਲ ਕੱਢਣਾ ਔਖਾ ਹੋ ਜਾਂਦਾ।
ਲੱਗ ਜੂਗਾ। ਹਾਂ,
ਡੇਢ ਸੌ ਵਾਲਾ ਤੇ ਦੋ ਸੌ ਵਾਲਾ ਹੋਵੇ ਜੇ ਰਸਤਾ ਹੋਵੇ, ਫਿਰ ਤਾਂ ਜੇ ਬੰਦਾ ਦੋ ਸੌ ਵੀ ਲੱਦ ਲੈ ਜਾਵੇ।
ਉਹੀ ਗੱਲ ਹੈ, ਜੇ ਦੁਬਾਰਾ ਲਦਾਉਂਦੇ ਆ ਤਾਂ ਖਰਚਾ ਜ਼ਿਆਦਾ ਪੈਂਦਾ, ਇਹਨੂੰ ਤਾਂ ਤੇਲ ਫੂਕਣਾ ਚੰਗਾ।
ਹੈਗੇ ਨਹੀਂ ਜਾਂ ਰਸਤੇ ਹੀ ਨਹੀਂ ਹੈਗੇ ਹੁਣ ਗੰਨੇ ਵਾਲੇ। ਬਾਹਰ ਲਦਾਉਂਦੇ ਆ ਭਈਏ, ਡੁੱਡਾ ਮੰਗਦੇ ਆ, ਹਜ਼ਾਰ ਗਿਆਰਾਂ ਸੌ ਰੁਪਏ ਭਈਏ ਮੰਗਦੇ ਆ ਪਲਟੀ ਮਾਰਨੀ ਦੀ ਪੰਜਾਹ ਕੁਆਂਟਲ ਗੰਨੇ ਨੂੰ।
ਹਾਂ, ਹੋਰ ਉਹ ਸਵਾਦ ਨਹੀਂ ਆਉਂਦਾ ਉਹ।
ਜੇ ਉਹਦੇ 'ਚ ਥਲੇ ਪੰਦਰਾਂ ਪਰਚੀਆਂ ਨੂੰ ਪਲਟੀ ਮਰਾਉਣੀ ਪੈ ਗਈ, ਪੰਦਰਾਂ ਵੀਹ ਹਜ਼ਾਰ ਰੁਪਏ ਤਾਂ ਸਿੱਧਾ ਹੀ ਗਿਆ।
ਹੂੰ, ਉਹੀ ਕਿਹਾ ਤੈਨੂੰ ਮੈਂ, ਉਹੀ ਕਹਿੰਦਾ।
ਇੱਕ ਪਰਚੀ ਤਾਂ ਭਈਆਂ ਦੀ ਲਦਾਈ ਦੀ ਓ ਪੈ ਜਾਣੀ, ਐਨੇ ਦਾ ਟਰੈਕਟਰ ਨੇ ਤੇਲ ਨਹੀਂ ਪੀਣਾ।
ਫਿਰ ਫਿਰ ਨਾ ਉਹੀ ਗੱਲ ਹੈ ਸਰਦਾਰ ਜੀ, ਫਿਰ ਬੋਤਲ ਦਾ ਨਾਂ ਵੀ ਲੈਂਦੇ, ਫਿਰ ਐਂ ਕਹਿੰਦੇ ਆ ਵੀ ਆਹ ਵੀ ਚਾਹੀਦੀ ਇੱਕ ਖੰਭਾ ਵੀ ਚਾਹੀਦਾ ਇੱਕ।
ਹਾਂ, ਖੰਭਾ ਖੰਭਾ ਕਹਿੰਦੇ ਖੰਭਾ। ਹੂੰ,
ਹਾਂ ਠੀਕ ਹੈ ਯਾਰ, ਆਪਣਾ ਡੇਢ ਸੌ ਜਿਹੜਾ ਹੋਵੇ ਰੋਡ ਦੇ ਨਾਲ ਦੇ ਨਾਲ।
ਤਾਂ ਬਾਈ ਆਪਾਂ ਡੇਢ ਸੌ ਵਾਲਾ ਬੌਂਡ ਨਹੀਂ ਕਰਾਉਂਦੇ, ਸੌ ਕੁਆਂਟਲ ਵਾਲਾ ਬੌਂਡ ਕਰਾਉਂਦੇ ਹੁੰਦੇ ਆ। ਐਤਕੀ ਕਰਾਉਣਾ ਹੈਗਾ ਡੇਢ ਸੌ ਕੁਆਂਟਲ ਵਾਲਾ। ਇੱਕ ਡੇਢ ਸੌ ਕੁਆਂਟਲ ਵਾਲਾ ਕਰਾ ਦੇਣਾ, ਇੱਕ ਕਰਾ ਦੇਣਾ ਸੌ ਕੁਆਂਟਲ ਵਾਲਾ ਹੀ, ਵੀ ਬਰਾਬਰ ਜੇ ਹੋ ਜਾਊਗਾ ਕੰਮ।
ਹਾਂ ਆਹੋ, ਸੁੱਕ ਪਕੇ ਮੈਂ ਬੜੀ ਉਹ ਲੱਦ ਲਾ ਨਹੀਂ ਕਿਹੜੀ ਜੋ ਲੱਦ ਲਾ, ਦੂਈ ਲੱਦ ਲਾ।
ਉਹੀ ਤਾਂ ਹੈ।
ਠੀਕ ਨੀ ਗੱਲ?
ਹੂੰ
ਹੁਣ ਇੱਥੇ ਕਿੱਥੇ ਰਸਤਾ ਬਾਈ
ਵੀਰੇ ਬਾਈ ਉਹ ਹਲੇ ਗਾਹਾਂ ਦਿਖਾਉਂਦੇ ਰਸਤਾ ਤੁਹਾਨੂੰ।
ਯਾਰ, ਡੇਢ ਸੌ ਲੱਦਣਾ, ਚੜਾਈ ਵੀ ਕਰਨੀ ਪੈਣੀ ਆ, ਆਲੇ ਦੁਆਲੇ ਬੂਟੇ ਆ, ਫੇਰ
ਹਾਂ, ਚੌੜਾ ਲੱਦ ਹੋਣਾ, ਸਾਡੇ ਪਪੂਲਰ ਹੈ, ਸਾਡੇ ਰਸਤਿਆਂ ਦੀ ਦਿੱਕਤ ਹੈ, ਹੋਰ ਕੋਈ ਚੱਕਰ ਨਹੀਂ।
ਦੋ ਸੌ ਕੋਈ ਗੱਲ ਨਹੀਂ ਹੈਗੀ।
ਜੇ ਰੋਡ ਪਰ ਹੋਵੇ ਫਿਰ ਜਿਸ ਤਰ੍ਹਾਂ ਮਰਜ਼ੀ ਲੱਦੀ ਜਾਵੇ।
ਇਹ ਤਾਂ ਜੇ ਪੰਜ ਸੌ ਲੱਦ ਲਾ, ਚਾਰ ਸੌ ਲੱਦ ਲਾ,
ਹਾਂ, ਸਾਡੇ ਸਾਲੇ ਰਸਤਿਆਂ ਦਾ ਜੱਬ ਬਹੁਤ ਹੈ।
ਸਾਨੂੰ ਕਿਹੜਾ ਤੇਲ ਫੂਕ, ਸਾਨੂੰ ਕਿਹੜਾ ਤੇਲ ਫੂਕਣਾ ਚਾਅ ਆਉਂਦਾ ਹੈ।
ਉਹੀ ਤਾਂ ਹੈ।
ਹੈ
ਹੂੰ, ਹੁਣ ਉਹ ਖੜਾ ਗੰਨਾ ਪਿੱਛੇ ਆਪਣਾ ਦੂਰ, ਹਲੇ ਤੁਹਾਨੂੰ ਹੋਰ ਰਸਤਾ ਦਿਖਾਉਣਾ ਖਤਰੋਂ ਖਿਲਾੜੀ ਵਾਲਾ।
ਹਾਂ, ਬੱਕੀ ਭਰੇ ਹੁੰਦਾ ਟਰੇਲਾ।
ਉੱਥੇ ਆਏ ਹੁੰਦਾ ਵੀ ਪੁੱਠੇ ਹੀ ਹੋਣੇ ਨੇ।
ਹੂੰ,
ਅਸੀਂ ਤਾਂ ਘੱਟ ਲੱਦਦੇ ਆ, ਸਾਡੇ ਸਾਲੇ ਰਸਤੇ ਨਹੀਂ ਹੈਗੇ ਜ਼ਮੀਨਾਂ ਨੂੰ।
ਨਹੀਂ ਸਾਲਾ ਖਾਸਾ ਪੈ ਲਿਆ ਰਾਤ, ਰਿਸ਼ਮਾ ਪੈਂਦਾ ਰਾਤ ਦਾ ਹੀ ਹਨਾ।
ਪੂਰਾ ਰਿਸਮਾ। ਹੁਣ ਹਵਾ ਚੱਲਦੀ ਇਹਨੇ ਗੰਨਿਆਂ ਨੂੰ ਪਰ ਕਰਨਾ ਗੋਲ।
ਗੰਨੇ ਦੀ ਹਵਾ ਆ ਗਈ ਫਿਰ ਗੰਨੇ ਗਿਰੂਗੇ।
ਗੰਨੇ ਗਿਰੂਗੇ ਵੀ, ਇੱਕ ਗੰਨੇ ਦੀ ਬਣਾਈ ਦਾ ਵੀ ਬਹੁਤ ਫਰਕ ਹੈ, ਜਿਹੜੀ ਆਪਾਂ ਇੱਕ ਸਿੰਗਲ ਮੇੜਾ ਦੋ ਵਾਰ ਬਣਾਇਆ ਉਹਦੇ ਕਰਕੇ ਗੰਨੇ ਨੂੰ ਹਵਾ ਨਹੀਂ ਪੈਂਦੀ, ਵਜਨ ਹੀ ਗੇਰਦਾ ਨਹੀਂ ਗੰਨੇ ਨੂੰ।
ਹਾਂ ਹਾਂ,
ਹੁਣ ਜਿੰਨਾ ਕੁ ਵਜਨ ਆ ਗੰਨੇ ਦਾ ਆਪਣਾ ਆਪ ਸਾਂਭੀ ਖੜਾ ਉਹ।
ਆਪ ਹੀ ਖੜਾ ਸਿੱਧਾ ਹੀ, ਆਹੋ ਸਿੱਧਾ ਹੀ ਖੜਾ ਉਹ।
ਹੂੰ
ਉਹਦੇ ਬਾਅਦ ਫਿਰ ਜਿਹੜਾ ਚੌੜਾ ਬੰਦ ਉਹ ਹਵਾ ਵੀ ਵੱਜਦੀ ਫਿਰ ਸਿੱਧੀ ਆ ਕੇ, ਇਹ ਮੈਂ ਵੱਜਦੀ ਨਹੀਂ ਹੈਗੀ।
ਉਹ ਤਾਂ ਹੈ ਉਹ, ਇਹ ਚ ਹਵਾ ਮੂਰੇ ਮੂਰੇ ਹੀ ਆ ਬਸ ਜਿਹੜੀ ਹੈਗੀ ਆ।
ਹਾਂ,
ਇਹਦੇ ਪੈਰ ਵੀ ਕਾੜੇ ਹੋ ਜਾਣੇ।
ਪਰ ਹੁਣ ਥੋੜਾ ਖਰਾਬ ਕਰਦਾ ਵੈਸੇ ਮੀਂਹ ਹਨਾ,
ਉਹ ਆ ਜੀਰੀਆਂ ਨਿਸਰ ਰਹੀਆਂ ਹੁਣ ਆ, ਜਦ ਹਵਾ ਵੱਜਦੀ ਐ ਬੂਰ ਨਾਲ ਦਾਣਾ ਦਾਗੀ ਹੁੰਦਾ ਆ।
ਜਾਂ ਪੈਣਾ ਤਾਂ ਜਾਂਦਾ ਪਿਆ ਨਹੀਂ ਹੈਗਾ। ਆਹ ਦੇਖ ਲੈ ਤੂੰ, ਰਾਤ ਦਾ ਰਸਰਮਾ ਪੈਂਦਾ ਆ, ਰੇਸਲੀ ਜ਼ਮੀਨ ਆ, ਉੱਚਾ ਖੇਤ ਆ, ਇਹਦੇ ਵਿੱਚ ਪਾਣੀ ਖੜਿਆ।
ਪਾਣੀ ਖੜਾ ਬਈ, ਪਾਣੀ ਖੜਾ ਪੂਰਾ, ਮੀਂਹ ਆਇਆ ਨਾ।
ਹਾਂ ਪੂਰਾ ਹੋ ਗਿਆ ਉਹ ਤਾਂ ਇੰਨਾ ਮੈਂ ਹੈ ਨਹੀਂ, ਦੇਖ ਲੈ।
ਹੂੰ ਪਾਣੀ ਨਹੀਂ ਨਾ ਸਾਲਾ ਜਿਹੜਾ ਹੁਣ ਜੀਰੀਆਂ ਨਿਸਰ ਰਹੀਆਂ, ਹਵਾ ਚੱਲਦੀ ਜਦ ਆਹ ਇਹਦੇ ਨਾਲ ਐ ਵੱਜਣਾ, ਦੁੱਧ ਧੋ ਹੁੰਦਾ ਏ, ਦਾਣਾ ਦਾਗੀ ਹੁੰਦਾ, ਪਟਾਸ ਬਣੀ ਜਾਣੀ।
ਉਹ ਵੀ ਆ, ਉਹ ਵੀ
ਲੈ ਹੁਣ ਬਾਈ ਆ ਡੇਢ ਸੌ ਕੁਇੰਟਲ ਵਾਲਾ ਰਸਤਾ ਮੈਨੂੰ ਦੱਸ ਦੋ
ਦੇਖ ਲਓ, ਡੇਢ ਸੌ ਵਾਲਾ, ਡੇਢ ਸੌ ਵਾਲਾ ਦੇਖ ਲਓ।
ਹੈਂ। ਆਦੇ ਉਰੇ ਨੂੰ ਨਿਕਲ ਕੇ ਆਉਣੀ ਆ ਟਰਾਲੀ ਹੁਣ, ਐ ਐ ਹੋ ਜਾਂਦੀ, ਐ ਐ ਇੱਧਰ ਬੂਟੇ ਲੱਗ ਜਾਂਦੇ ਆ ਨਾਲ, ਇੱਧਰ ਕੋਠਾ ਆ ਜਾਂਦਾ, ਉਹ ਗਾਂ ਸਾਲਾ ਖੰਭਾ ਖੰਭਾ ਆ ਜਾਂਦਾ ਬਰਾਬਰ।
ਫਿਰ ਸਾਨੂੰ ਸੌ ਵੀ ਉੱਥੇ ਲੱਦਣਾ ਪੈਂਦਾ, ਮੈਂ ਕਿਹਾ ਸੌ ਵੀ ਉੱਥੇ ਕੱਢ ਕੇ ਲੱਦਣਾ ਪੈਂਦਾ ਫਿਰ।
ਹਾਂ ਕਈ ਵਾਰ ਸੌ ਵੀ ਬਾਹਰ ਲੱਦਣਾ ਪੈਂਦਾ ਜੇ ਮੀਂਹ ਮੂੰਹ ਪੈ ਜਾਵੇ, ਫਿਰ ਡੇਢ ਸੌ ਕੁਇੰਟਲ ਕਿੱਥੇ ਬੰਦਾ ਲੱਦ ਦੂਗਾ। ਆ ਲੈ ਲਓ ਰਸਤਾ ਦੇਖ ਲਓ, ਲਓ ਡੇਢ ਸੌ ਕੁਇੰਟਲ ਵਾਲਾ। ਸਾਨੂੰ ਕਿਹੜਾ ਗੇੜੇ ਮਾਰਨੇ ਦਾ ਚਾਅ ਆ ਵੀ ਹਾਂ ਗੇੜੇ ਲੈ ਕੇ ਜਾਂਦੇ ਜੀ ਅਸੀਂ, ਕ ਮਜਬੂਰੀ ਨੂੰ ਕੰਮ ਕਰਨਾ ਪੈਂਦਾ ਏ। ਉਰੇ ਹੁਣ ਡੇਢ ਸੌ ਚੱਲ ਜੂਗਾ, ਉਹ ਖੇਤ ਨੀਵਾਂ ਪਿਆ ਪਰ ਡੇਢ ਫੁੱਟ ਨੀਵਾਂ ਹੋਣਾ ਖੇਤ ਪਰ। ਆਹ ਇੱਥੇ ਆ ਖੰਭਾ ਆ ਗਿਆ, ਉਹ ਗਾਹਾਂ ਉਹ ਆ ਗਿਆ। ਲੈ ਸਾਰਾ ਪਾਣੀ ਦੇਖੋ ਕਿੰਨੀ ਢਾਲ ਆ, ਦੇਖ ਲਓ ਪਾਣੀ ਦੀ। ਇੱਧਰ ਨੂੰ ਇੰਨਾ ਨੀਵਾਂ ਹੈ ਖੇਤ।
ਅਜੇ ਤਾਂ ਖੇਤ ਹੋਰ ਨੀਵਾਂ ਬਹੁਤ,
ਆਹ ਲੈ ਹਲੇ ਖੇਤ ਡੇਢ ਫੁੱਟ ਨੀਵਾਂ ਹੋਣਾ।
ਇੱਕ ਮਿੱਟੀ ਇਹੀ ਆ, ਮਾੜਾ ਟਾਇਰ ਤੁਰਿਆ ਨਹੀਂ ਯਾਰ, ਪੁੱਠੀ ਹੋਈ ਨਹੀਂ।
ਹਾਂ ਜਦੇ ਪੁੱਠੀ ਹੋ ਜਾਣੀ ਟਰਾਲੀ। ਇੱਕ ਫਿਰ ਵਜਨ ਦੱਬ ਵੀ ਲੈ ਜਾਂਦਾ।
ਇਹਦਾ ਦੱਬ ਲੈਂਦਾ ਉਧਰ ਨੂੰ।
ਅਸੀਂ ਦੇਖਿਆ ਜਿਹੜੇ ਤਿੰਨ ਤਿੰਨ ਸੌ ਕੁਆਂਟਲ ਪਾਉਂਦੇ ਆ, ਰੋਡਾਂ ਪਰ ਖੜਾ ਕੇ ਪਾਉਂਦਾ ਅਗਲਾ। ਓ ਜੀ ਅਗਲਾ ਗੰਨਾ। ਹੁਣ ਸਾਡੀ ਜ਼ਮੀਨ ਆ, ਰਸਤੇ ਹੀ ਇਹੋ ਜਿਹੇ ਆ, ਦੋ ਦੋ ਗੱਠੇ ਦੀਆਂ ਤਾਂ ਪਈਆਂ, ਉਹ ਵੀ ਵੱਡੀਆਂ ਹੋਈਆਂ ਏ। ਆਹ ਹੁਣ ਆਹ ਖਰਾਬ ਹੀ ਕਰਦੀ ਆ ਜੀਰੀਆਂ ਨੂੰ ਹਵਾ।
ਨਾ ਹੁਣ ਜਾ ਕੇ ਬਾਲਾ ਬੱਲ ਵੱਜਦੀ ਆ।
ਹੂੰ
ਇਹਨੇ ਹੁਣ ਉਹ ਹੋ ਜਾਣਾ, ਇਹਨੂੰ ਦੁੱਧ ਹੋ ਜਾਣਾ ਇਹਦਾ, ਐ ਦਾਗੀ ਹੋ ਜਾਂਦਾ ਦਾਣਾ, ਫੇਰ ਕਹੀ ਜਾਂਦੇ ਕਾਲਾ ਦਾਣਾ ਹੈ, ਦਾਣਾ ਵਿੱਚ ਹੁੰਦਾ ਚੌਲ ਔਰ ਉੱਪਰ ਤੇ ਤਾਕ ਪੈ ਜਾਣਾ ਉਹਨੂੰ।
ਦੁੱਧ ਜਾਂ ਧੋ ਜਾਣਾ ਤੇ ਪਟਾਸ ਬਣ ਜਾਣੇ। ਹੂੰ ਹੂੰ ਅਠੱਤੀ ਦਾ ਬਾਈ ਐਤਕੀ ਫੇਲ ਆ, ਦੇਖ ਲਓ।
ਛੱਤੀ ਤਾਂ ਬਿਮਾਰੀ ਨੇ ਲੈ ਲਿਆ ਯਾਰ।
ਅਠੱਤੀ ਦਾ ਗੰਨਾ ਜਮੀ ਫੇਲ ਹੋ ਗਿਆ ਸਾਲਾ ਐਤਕੀ, ਖਤਮ ਜਿਹਾ ਹੀ ਹੋ ਗਿਆ।
ਛੱਤੀ ਦਾ ਗਾਹ ਨੂੰ ਕਿਸੇ ਨੇ ਟੋਟੀ ਵੀ ਨਹੀਂ ਲਾਉਣੀ।
ਹਾਂ,
ਆ ਖਾਤੇ ਹੋਊਗਾ ਪਰ ਗੰਨਾ ਇਹਦੇ ਮੈਂ ਨਾ ਇੱਕ ਪਰਚੀ ਉਗਦੀ ਤੇ ਮੈਂ ਤਕੜੀ ਵਿੱਗੇ ਮਾਤੇ ਤਕੜੀ ਦੀ ਹੈ ਨਾ, ਬਚ ਗਿਆ ਤਾਂ ਗੰਨਾ।
ਇੱਕ ਪਰਚੀ ਬਾਈ ਵਿੱਗੇ ਚ ਇੱਕ ਪਰਚੀ ਪਿਛਲੇ ਸਾਲ ਹੋਈ ਆ। ਹਾਂ, ਆਹਾ ਹੁਣ ਦੇਖ ਲਓ, ਐਤਕੀ ਹਾਲ ਦੇਖ ਲਓ ਇਹਦਾ।
ਆ ਦੇਖ ਲੈ ਇੱਥੋਂ ਖਾ ਦੇ ਇਹ ਅਠਾਰਾਂ ਦੇਖ ਲਓ ਤਾਂ ਅਠਾਰਾਂ ਨੂੰ ਕਿਹੜੀ ਹੈਗੀ ਬਿਮਾਰੀ।
ਅਠਾਰਾਂ ਠੀਕ ਆ, ਅਠਾਰਾਂ ਨੂੰ ਵੀ ਹੈਗੀ ਘੱਟ ਹੈ। ਉਹ ਪਚਾਨਵੇਂ ਖੜਾ ਸਾਹਮਣੇ, ਆ ਖੜਾ ਪਚਾਨਵੇਂ ਗੰਨਾ। ਪਚਾਨਵੇਂ ਦਾ ਰੂਹ ਖੁਸ਼ ਕਰਦਾ ਗੰਨਾ
ਹਾਂ, ਇਹਨੂੰ ਤਾਂ ਨਹੀਂ ਹੈਗੀ ਹਲੇ, ਮੈਂ ਇਹਨੂੰ ਤਾਂ ਨਹੀਂ ਹੈਗੀ ਬਿਮਾਰੀ ਹਲੇ,
ਹੈ। ਦੇ ਤਾਂ ਸਾਲਾ ਕੰਧ ਵਾਂਗ ਖੜਾ। ਇਹਨੂੰ ਨਹੀਂ ਹੈਗੀ, ਪਚਾਨਵੇਂ ਨੂੰ ਨਹੀਂ ਹੈਗੀ।
ਠੀਕ ਆ ਹਲੇ। ਹਾਂ
ਫਰਕ ਤਾਂ ਹੈਗਾ ਗੰਨਾ ਬੰਨੇ ਹੋਏ ਦਾ।
ਯਾਰ, ਹੁਣ ਮੇਰੀ ਗੱਲ ਸੁਣ ਲੈ ਨਾ, ਹੁਣ ਇੱਕ ਮੇਰਾ ਦੋ ਵਾਰੀ ਬੰਨ ਹੋਇਆ, ਉਹਦਾ ਫਰਕ ਬਹੁਤ ਪੈ ਗਿਆ।
ਹੂੰ, ਬਹੁਤ ਬਹੁਤ।
ਹੁਣ ਹੇਠਲਾ ਵੀ ਉੱਕਣੀ ਬੰਨੇ, ਉੱਪਰ ਤੇ ਫਿਰ ਬੰਨ ਹੋ ਗਿਆ।
ਹਾਂ, ਮੈਂ ਕਹਿੰਦਾ ਇੱਕ ਵਾਰ ਹੋਰ ਐ ਬਣਾਓ,
ਦੇਖਦੇ ਆ ਹੁਣ ਕਿਆ ਬਣਦਾ ਇਹਦਾ।
ਗਿਰੂਗਾ ਨਹੀਂ ਗੰਨਾ। ਆਹ ਅਠਾਰਾਂ ਠੀਕ ਹੈ ਜੀ ਹਲੇ, ਆਹ ਅਠਾਰਾਂ ਠੀਕ ਆ ਮਾਂ ਹਲੇ।
ਬਿਮਾਰੀ ਹੈ ਅਠਾਰਾਂ ਠੀਕ ਹੈ, ਅਠਾਰਾਂ ਦਾ ਠੀਕ ਹੈ,
ਅਠਾਰਾਂ ਦਾ ਭਈਏ ਕਹਿੰਦੇ ਉਦੋਂ, ਕਹਿੰਦੇ ਸਰਦਾਰ ਜੀ ਪੂਰਾ ਹੋ ਗਿਆ ਇਹ।
ਪੂਰਾ ਗੰਨਾ ਅਠਾਰਾਂ ਦਾ।
ਹਾਂ
ਇਹ ਵੀ ਥੋੜਾ ਜਿਹਾ ਆਪਣਾ ਸੀਡ ਨਾ ਆਪਣੇ ਲਾਈਨਾਂ ਖਰਾਬ ਹੋ ਗਈਆਂ ਗੰਨੇ ਦੀਆਂ।
ਹਾਂ, ਵਿੱਚ ਸਾਡੇ ਉਹ ਹਾਂ ਹਾਂ, ਜਾਂ ਵੱਢ ਹੋ ਗਿਆ ਗੰਨਾ ਵਿੱਚ।
ਜਿਹੜਾ ਜਿਹਾ ਆਪਣੇ ਰੂਟਾ ਵੀਟਰ ਲੈਂਦਾ ਸੀਡਨੇ ਵਾਲਾ, ਉਹਨੇ ਥੋੜਾ ਜਿਹਾ ਨਾ ਇੱਧਰ ਉੱਧਰ ਹੁਣ ਵੱਟਤਾ ਗੰਨਾ। ਨਹੀਂ ਗੰਨਾ ਇਹਦੇ ਵੀ ਤਕੜਾ ਹੋਣਾ ਤਾਂ ਤਾਂ ਹੀ ਅਸੀਂ ਵੀ ਪੰਗਾ ਲਿਆ।
ਹੂੰ, ਤਾਂ ਹੀ ਫਿਰ ਅਸੀਂ ਉਹ ਖੇਤਾਂ 'ਚ ਨਹੀਂ ਮਾਰਿਆ ਹੈਗਾ
ਉਹਦਾ ਪੰਗਾ ਲੈਣਾ ਪੈਂਦਾ, ਉਹਨੇ ਮਿਣ ਕੇ ਦੇਖ ਤੂੰ ਸਿਆੜ ਵੀ ਇੰਨੇ ਤੋਂ ਚੱਲਣਾ ਹੀ ਨਹੀਂ ਹੈ, ਤਾਂ ਫਿਰ ਠੀਕ ਹੋ ਗਿਆ ਨਾ।
ਬਸ। ਹੂੰ, ਵਧੀਆ ਵਧੀਆ।
ਇਹਦੇ ਵੀ ਸਪਰੇਅ ਹੋਣੀ ਆ, ਉਹ ਵੀ ਲੱਗ ਗਈ ਨਾ।
ਗੋਬ ਵੱਢ ਹੀ ਲੱਗ ਗਈ ਹਨਾ।
ਹਾਂ, ਇਹਦੇ ਕੋਲ ਕਰਦੇ ਹੁਣ ਭੁੱਲ ਜਾ ਗਈ ਇਹ।
ਕਰ ਦੇਣੀ ਬਸ, ਕਰ ਦੇਣੀ।
ਹਾਂ, ਕਰਦੇ ਇਹਦੇ ਪਰ ਅੱਜੇ ਦੇਖ ਜੇ ਬਹੁਤ ਸਾਫ ਹੋ ਗਿਆ।
ਲੈ ਹੁਣ ਮੀਂਹ ਚ ਕਰ ਦਵਾਂ।
ਨਹੀਂ, ਅੱਜ ਸਾਫ ਹੋ ਗਿਆ, ਸ਼ਾਮ ਤੱਕ ਪਤਾ ਲੱਗੇ ਜਾਣਾ।
ਆਹੋ, ਹਵਾ ਖਾਸੀ ਆ ਗਈ ਬਾਈ ਓਏ। ਹੈਂ, ਹੂੰ,
ਪੂਰੀ ਹਵਾ ਹੈ। ਚੱਕ ਦਵਾਂ ਆਟੋਮੈਟਿਕ, ਕੱਲ ਆਟੋਮੈਟਿਕ ਲਵਾਇਆ ਉਰੇ ਮਾਰ ਗੇੜਾ ਮਾਰਦਾ ਹੈ ਫਾਲਟ ਆਟੋਮੈਟਿਕ ਦਾ।
ਚੱਕ ਚੱਕ। ਆਟੋਮੈਟਿਕ ਚ ਫਲਟ ਦਾ, ਆਟੋਮੈਟਿਕ ਚ ਫਲਟ ਦਾ ਉਹ ਲਾ ਕੇ ਗਿਆ ਤਾਂ ਫਿਰ।
ਹਾਂ, ਇਹ ਵੀ ਟਾਈਮ ਵਾਲਾ ਹੀ ਆ। ਇਹਨੂੰ ਆ ਜਿਹੜਾ ਹੁਣ ਉੱਪਰ ਆ ਨਵਾਂ ਆਇਆ ਨਾ, ਛੋਟਾ ਜਿਹਾ ਹੀ ਆ ਇਹ, ਇਹਨੂੰ ਵੀ ਟਾਈਮ ਵਾਲਾ ਹੀ ਆ ਵੀ।
ਹੂੰ ਹੂੰ, ਲੈ ਖੋਲ ਦੇਖੇ ਕਿਹੜਾ ਹੈ। ਹਵਾ ਬਾਈ ਪੂਰੀ ਚੱਲ ਵੀ ਐ ਨਾ ਹੁਣ। ਤੇ ਹੁਣ ਨੁਕਸਾਨ ਹੀ ਆ ਬਸ ਇਹਦਾ। ਬਾਕੀ ਮਹਾਰਾਜ ਨੇ ਜਿੱਦਾਂ ਕਰਨਾ ਬਾਈ, ਹੈ ਕਿ ਨਹੀਂ? ਮਹਾਰਾਜ ਨੇ ਜਿੰਨੇ ਦੇਣੇ ਉਹਨੇ ਦੇਣੇ ਹੀ ਆ ਦਾਣੇ।
ਉਹਨੂੰ ਫਿਕਰ ਆ ਸਭ ਦਾ, ਆਪਾਂ ਨੂੰ ਆਪਣਾ ਆਪਣਾ ਫਿਕਰ, ਉਹਨੂੰ ਸਭ ਦਾ ਹੀ ਫਿਕਰ ਆ।
ਹੂੰ
ਬੱਦਲ ਦੇਖ ਕੇ ਆਇਆ ਆ ਪਹਾੜਾਂ ਕਿੰਨੀ ਨੂੰ, ਇੱਥੇ ਤਾਂ ਐਂ ਲੱਗ ਗਿਆ ਹੁਣ ਹੈ।
ਹੂੰ,
ਵੈਸੇ ਦੱਖਣ ਚੱਲਦਾ, ਮੀਂਹ ਆਊਗਾ।
ਉਹ ਤਾਂ ਆਉਣਾ ਹੀ।
ਆਏ ਦੋ ਖਰਾਬ ਹੋਏ ਵੇ, ਇੱਕ ਆ ਵੀ ਖਰਾਬ ਹੋਇਆ ਹੁਣ, ਸਮਝ ਲੈ ਇਹ ਹਨਾ।
ਹੂੰ, ਹੋਰ ਆਹ ਲਵਾਇਆ ਬਾਈ ਛੋਟਾ ਜਿਹਾ ਜਮਾਂ ਹੀ ਬੋਪਰ ਇਹਦਾ।
ਆ ਲਿਆਂਦਾ, ਆ ਲਵਾਇਆ, ਛੋਟਾ ਜਿਹਾ ਹੀ ਹੈ, ਛੋਟਾ ਜਿਹਾ ਹੀ ਹੈ ਨਾਲੇ। ਹਾਂ, ਕਿਲੇ ਐਮ ਆਈ ਨੇ ਹੁਣ ਆਹੀ ਸੋਚਿਆ ਇਹਦੀ।
ਤੇ ਚਲਾਓ। ਹਾਂ।
ਇੱਕ ਸੁੱਚ ਹੋ ਗਈ ਇਹਦੀ ਆਹ।
ਹਾਂ।
ਇਹਦੇ ਬਾਅਦ ਇਹਨੇ ਇਹ ਨੇ ਆਂਡੀ ਨੇ ਇਸ਼ਾਰਾ ਦੇਣਾ ਹੈ।
ਹਾਂ। ਅੱਛਾ।
ਜੇ ਗ੍ਰਿਪ ਨਿਕਲ ਕੇ ਇਹੀ ਆਂਡੀ ਨੇ ਇੱਕ ਨਹੀਂ ਲਾਲ ਬਣਨਾ ਹੈ।
ਅੱਛਾ,
ਜੇ ਆਪਾਂ ਗ੍ਰਿਪ ਕੱਢ ਕੇ ਦੇਖਦੇ ਹਾਂ ਵੀ ਫਿਊਜ਼ ਉੱਡ ਗਿਆ ਵੀ ਘੱਟ ਹੋ ਗਈ ਲਾਈਟ।
ਇਸ਼ਾਰਾ ਦਊਗੀ, ਇੱਕ ਆਂਡੀ ਆ।
ਹਾਂ, ਜੇ ਇਹਨੇ ਬਈ ਠੀਕ ਆ ਲਾਈਟ, ਚਮੱਕਾ ਮਾਰਨਾ ਇਹਨੇ ਤਿੰਨ ਚਾਰ ਵਾਰੀ ਆਇਆ ਐ, ਬਸ ਫਿਰ ਇਹਨੇ ਹਰੀ ਹੋ ਜਾਣਾ ਲਾਈਟ ਨੇ ਚੱਲ ਪੈਣਾ।
ਹਾਂ। ਅੱਛਾ, ਤੂੰ ਟਾਈਮ ਰਾ ਠੀਕ ਆ, ਨਹੀਂ ਨੇ ਲਾਲ ਹੋ ਜਾਣਾ।
ਟਾਈਮ ਵਾਲਾ ਆਈ ਆ ਪਿੱਛੇ ਟਾਈਮ ਹੈ। ਹਾਂ, ਫਿਰ ਜੇ ਫਿਊਜ਼ ਉੱਡ ਗਿਆ ਤਾਂ ਲਾਲ ਹੋ ਜਾਣਾ, ਜੇ ਦੱਬਣੀ ਆ ਤਾਂ ਹਰਾ ਚਮੱਕਾ ਦੇਣਾ ਇਹਨੇ।
ਚੱਲ ਠੀਕ ਆ।
ਹਾਂ,
ਚਾਰ ਸੌ ਇਕਹੱਤਰ ਜੀਰੀ ਖੜੀ ਆ। ਚਾਰ ਸੌ ਇਕਹੱਤਰ ਵੀ ਠੀਕ ਆ, ਕੱਦ ਕਾਠ ਇਹਦਾ ਜੀਰੀ ਦਾ।
ਕੱਦ ਠੀਕ ਆ, ਬਾਕੀ ਹੁਣ ਸਿਰ ਤੇ ਪਤਾ ਲੱਗੂਗਾ ਇਹਦਾ ਹਨਾ ਵੀ ਕਿਆ ਕਹਿੰਦਾ।
ਝਾੜ ਦੱਸੂਗਾ ਬਾਈ ਦਾ ਕਿਆ ਕਹਿੰਦੀ ਆ। ਹੁਣ ਹਵਾ ਦੇਖ ਲਾ, ਉਹ ਚਰੀਆਂ ਨੂੰ ਕਿਵੇਂ ਉਹ ਕਰਦੀ ਜਾਂਦੀ ਆ।
ਚਰੀ ਬਹੁਤ ਲੰਮੀ ਆ ਉਹ, ਜਰੀ ਮਾਰ ਲਈ ਪਾਣੀ ਨੇ ਹੇਠਾਂ।
ਹੂੰ
ਇਹਦੇ ਕੱਦ ਦੇਖ ਤੂੰ, ਪੰਦਰਾਂ ਫੁੱਟ ਦਾ ਕੱਦ ਹੋਣਾ ਹੈ।
ਹੂੰ ਹੋਰ
ਦਸ ਬਾਰਾਂ, ਹਾਂ ਦਸ ਪੰਦਰਾਂ ਦਾ ਹੋਊਗਾ। ਜੇ ਹੁਣ ਕਿਤੇ ਜ਼ਿਆਦਾ ਹਵਾ ਆ ਗਈ ਹੈ ਜਰੀ ਤਾਂ ਵਿਛਾਉਣਾ ਵਿਛ ਜਾਣਾ।
ਸਭ ਘਾਹ ਦੇ ਗੰਨੇ ਦਾ ਵੀ ਵੇਚਣਾ।
ਹੋਰ
ਧਰਤੀ ਗਿੱਲੀ ਹੋਈ ਪਈ ਹੁਣ, ਗਲਿਆਈ ਪਈ, ਪਾਣੀ ਖੜਾ ਗੰਨੇ ਮਾ।
ਮੈਂ ਕਿਹਾ ਹਵਾ ਨਹੀਂ ਚਾਹੀਦੀ ਹੁਣ, ਹਵਾ ਖਰਾਬ ਕਰਦੀ ਆ, ਹੁਣ ਹਵਾ ਨਹੀਂ ਚਾਹੀਦੀ ਦਾਣਾ ਵੀ।
ਹਵਾ ਖਰਾਬ ਕਰਦੀ ਆ। ਮੀਂਹ ਦਾ ਕੋਈ ਨਹੀਂ ਤਾਂ ਚੱਲ ਮੀਂਹ ਪੈਂਦਾ ਤਾਂ ਪੈ ਲਿਆ।
ਮੀਂਹ ਦਾ ਸਾਲਾ ਪੈ ਗਿਆ ਪੈ ਗਿਆ, ਹਵਾ ਗਲਤ ਹੈ।
ਹਵਾ ਨੇ ਬੂਰ ਝਾੜ ਨੇ ਦਾਗੀ ਕਰਨਾ ਦਾਣਾ।
ਹਾਂ, ਜੀਰੀ ਠੀਕ ਆ ਵੀ ਸਾਰੀ ਸਪਰੇਅ ਮੰਗਦੀ ਜੀਰੀ ਇਹ।
ਹੂੰ ਨਾਲ ਹੀ ਚੜਿਆ ਹੀ ਇਹ ਵੀ।
ਨਾਲ ਹੀ ਚੜਿਆ ਹੀ ਆ, ਹੁਣ ਬਾਹਰ ਨਿਕਲਣੇ ਨੂੰ ਬਾਹਰ ਤਿਆਰ ਹੈ ਇਹ।
ਹੂੰ ਕਰਾ ਦਿੰਦੇ ਆ, ਮੌਸਮ ਜਿਹਾ ਸਾਫ਼ ਹੋਊਗਾ ਕਰ ਦੇਣੇ, ਆਪੇ ਕਰ ਜੂਗੇ।
ਹਾਂ, ਇੱਥੇ ਹੀ ਹੋਣਾ ਇਹਨੇ, ਆਪੇ ਕਰ ਦੂੰਗੇ।
ਚਾਰ ਤਾਂ ਪੰਪ ਹੈ।
ਹੋਰ ਕਿਆ, ਆਪੇ ਕਰ ਦੂੰਗੇ ਇਹਨੂੰ।
ਤੇ ਲੈ ਉਦਣ ਗੰਨਾ ਕਿੰਨਾ ਖੁੱਲ ਗਿਆ ਤਾਂ ਫੇਰ ਉੱਥੀ ਆ ਗਿਆ ਆਗ।
ਤੇ ਆ ਜਾਓ, ਜਿਆਦਾ ਆ ਇਕੱਠਾ ਹੋ ਜਾਂਦਾ ਫੇਰ ਉਹ ਆ ਕੇ ਆ ਜਾਂਦਾ।
ਹੂੰ
ਮੈਂ ਕਿਹਾ ਠੀਕ ਆ ਬਣਾਈ ਆ ਵੀ। ਹਾਂ
ਹੋਰ
ਠੀਕ ਹੈ, ਤਾਂ ਤਾਂ ਵੀ ਕੰਮ ਦੇ ਆਪਣੇ ਥੋੜੇ।
ਦੇਖੋ ਹਵਾ
ਹਵਾ ਤਾਂ ਚੱਲਦੀ ਹੋਇਆ ਬਾਈ, ਹਵਾ ਚੱਲਦੀ ਪੂਰੀ।
ਹੈ
ਆ ਮੀਂਹ ਖਾਸਾ ਹੋ ਲਿਆ
ਹੈ ਪੂਰਾ ਮੀਂਹ ਆ।
ਭਰਿਆ ਖੜਾ ਖੇਤ, ਰਸਮ ਹੀ ਪਿਆ ਮੀਂਹ ਭਰਿਆ ਖੜਾ ਦੇਖ ਲੈ।
ਲੈ ਦੇਖ ਲੈ, ਪਾਣੀ ਖੜਾ, ਪੂਰਾ ਮੀਂਹ ਹੋ ਲਿਆ, ਪਾਣੀ ਭਰਿਆ ਖੜਾ।
ਹੈਂ, ਹਾਂ, ਪੂਰਾ ਮੀਂਹ ਹੈ ਨਾ।
ਠੀਕ ਆ, ਹਲੇ ਗਿਰਿਆ ਤਾਂ ਨਹੀਂ।
ਹਾਂ
ਚਲੋ ਜੀ ਚੱਲੀਏ ਫਿਰ ਬਾਈ, ਚੱਲੀਏ।
ਹਾਂ
ਆਹ, ਕਾਲੇ ਦੀ ਭਿੰਡੀ ਇੱਧਰ ਆ।
ਤੇ ਟੀਮ ਇੱਧਰ ਆ, ਟੀਮ ਫੜਦੀ ਜਰੀ ਵੀ ਬਹੁਤ ਵਧੀਆ ਉੱਚੀ ਲੱਗੀ ਹੈ ਨਾ ਜਰੀ, ਕਿਆ ਟੌਪ ਦੀ ਖੜੀ ਹੁੰਦੀ ਹੈ ਨਾ।
ਹੂੰ
ਉਹ ਸਾਲੇ ਪਾਣੀ ਦਾ ਫਰਕ ਆ, ਦੇਖ ਲੈ ਬੂਟੇ ਬੂਟੇ ਕਰਤੇ ਹੈ, ਫਰਕ ਆ ਉਹਦਾ।
ਉਹ ਤਾਂ ਹੈ ਉਹ ਹੈ।
ਚੱਲੀਏ।
ਖਾਸਾ ਹੋ ਲਿਆ ਰਾਤ ਮੈਂ ਮੀਂਹ ਪਿਆ, ਖਾਸਾ ਹੋ ਲਿਆ, ਪਾਣੀ ਜਿੰਨਾ ਹੀ ਹੋ ਲਿਆ ਪੂਰਾ ਤਕੜਾ।
ਹੂੰ।
ਆਇਆ ਰਾਤ ਹੀ ਪੈਂਦਾ ਆ, ਹੁਣ ਸਵੇਰੋਂ ਬਹੁਤ ਝੱਟ ਲਾ ਗਿਆ।
ਹਾਂ।
ਲਾਈਟ ਰਾਤ ਦੀ ਨਹੀਂ ਆਈ, ਮਾੜੀ ਮੋਟੀ ਆਈ ਹੈ।
ਚੱਲ ਚੱਲੀਏ ਫਿਰ, ਪਰਾਂ ਵੀ ਦੇਖੀਏ ਉੱਥੇ।
ਕਿੱਥੇ?
ਉਹ ਵਾਲ।
ਵਾਹ ਵਾਹ, ਫਿਰ ਸ਼ਾਮ ਨੂੰ ਦੇਖ ਆਉਂਗੇ।
ਚੱਲ ਠੀਕ ਠੀਕ ਆ।
ਹੁਣ ਕਾਹਨੂੰ ਪੰਗਾ ਲੈਣਾ, ਇਹਦਾ ਰੈਂਟ ਮੈਂਟ ਚੱਕਣੇ ਕਰਕੇ ਆਉਣਾ ਪੈ ਗਿਆ।
ਚਲੋ ਠੀਕ ਹੈ ਜੀ। ਚੰਗਾ ਬਾਈ, ਫਿਰ ਮਿਲਦੇ ਆ। ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਜੀ, ਓਕੇ, ਸਤਿ ਸ੍ਰੀ ਅਕਾਲ ਜੀ।